ਤਾਂ ਉਧਰ ਖੰਨਾ ਦੇ ਵਿੱਚ ਉਦਯੋਗ ਅਤੇ ਪੰਚਾਇਤ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਸਿੱਖਿਆ ਕ੍ਰਾਂਤੀ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਖੰਨਾ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਛੇ ਸਕੂਲਾਂ ਦੀ ਨੁਹਾਰ ਬਦਲੀ ਹੈ ਤੇ ਵਿਕਾਸ ਕੰਮਾਂ ਦਾ ਵੀ ਉਦਘਾਟਨ ਕੀਤਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਸਿੱਖਿਆ ਤੇ ਸਿਹਤ ਨੂੰ ਲੈ ਕੇ ਗੰਭੀਰ ਹੈ ਤੇ ਲੋਕਾਂ ਦੇ ਨਾਲ ਕੀਤੇ ਹਰ ਵਾਅਦੇ ਪੂਰੇ ਕੀਤੇ ਜਾ ਰਹੇ ਨੇ।
ਜਿਹੜੇ ਆਪਣੇ ਆਪ ਦੇ ਵਿੱਚ ਇਹ ਆંકੜੇ ਬੜੇ ਵੱਡੇ ਆંਕੜੇ ਨੇ। ਰਹਾਉਣ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਆਪਾਂ ਚਾਰ ਦੀਵਾਰੀ ਕਰਾਈ ਹੈ। ਇਸ ਚਾਰ ਦੀਵਾਰੀ ਦੇ ਉੱਤੇ ਉੱਨੀ ਲੱਖ ਰੁਪਈਆ ਅਸੀਂ ਖਰਚੇ ਹੈ ਜੀ। ਬਾਥਰੂਮ ਦੀ ਪੂਰੀ ਦੀ ਪੂਰੀ ਤਿਆਰੀ ਕੀਤੀ ਹੈ, ਉੱਥੇ ਕੁਛ ਰਿਪੇਅਰ ਸੀ, ਰਿਪੇਅਰ ਵੀ ਕੀਤੀ ਹੈ, ਇਹਦੇ ਤੇ ਇੱਕ ਲੱਖ ਰੁਪਈਆ ਖਰਚੇ। ਉਹ ਤੋਂ ਬਾਅਦ ਚੋਂ ਆਪਾਂ ਲਲਹੇੜੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ, ਜਿੱਥੇ ਹੁਣ ਆਪਾਂ ਬੈਠੇ ਹਾਂ, ਇਹਦੇ 'ਚ ਅਸੀਂ ਦੋ ਕਲਾਸਰੂਮ ਵੱਡੇ, ਬਹੁਤ ਵੱਡੇ ਹਾਲ ਲੈਵਲ ਦੇ ਬਣਾਏ ਨੇ, ਜਿਹਦੇ ਤੇ ਪੰਦਰਾਂ ਲੱਖ ਦੋ ਹਜ਼ਾਰ ਰੁਪਈਆ ਲੱਗਿਆ, ਤੇ ਦੋ ਅਤਿ ਆਧੁਨਿਕ ਤਰੀਕੇ ਦੀਆਂ ਲੈਬ ਲੈਬੋਰਟਰੀਜ਼ ਬਣਾਈਆਂ ਨੇ, ਜਿਹਦੇ ਤੇ ਪੰਦਰਾਂ ਲੱਖ ਦੋ ਹਜ਼ਾਰ ਰੁਪਈਆ ਉਹਦੇ ਤੇ ਲੱਗਿਆ। ਤੇ ਅਸੀਂ ਉਹਦੇ ਨਵੇਂ ਬਾਥਰੂਮ ਬਣਾਏ ਆ ਬੱਚੀਆਂ ਦੇ ਲਈ, ਕੁੜੀਆਂ ਦੇ ਲਈ, ਉਹਦੇ ਤੇ ਸਾਡਾ ਡੇਢ ਲੱਖ ਰੁਪਈਆ ਲੱਗਿਆ। ਮਲਕਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਤਕਰੀਬਨ ਤਕਰੀਬਨ ਬਾਥਰੂਮਾਂ ਦੇ ਲਈ ਇੱਕ ਲੱਖ ਛਿਆਹਠ ਹਜ਼ਾਰ ਰੁਪਈਆ ਬੱਚਿਆਂ ਦੇ ਬਾਥਰੂਮਾਂ ਲਈ ਮਲਕਪੁਰ 'ਚ ਲੱਗਿਆ। ਤੇ ਰਤਨਹੇੜੀ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਤਿੰਨ ਕਮਰੇ ਬਣੇ ਨੇ, ਬਹੁਤ ਵੱਡੇ ਲੈਵਲ ਦੇ ਵਧੀਆ ਕਮਰੇ ਬਣੇ ਨੇ, ਇਹਦੇ ਤੇ ਅਠਾਰਾਂ ਲੱਖ ਪੰਜਾਹ ਹਜ਼ਾਰ ਰੁਪਈਆ ਲੱਗਿਆ ਜੀ। ਬਣ ਕੇ ਤਿਆਰ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਤੇ ਗੋਹ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਚਾਰ ਦੀਵਾਰੀ ਕਰਾਈ ਹੈ। ਮੈਂ ਜਦੋਂ ਗਿਆ ਸੀ ਉੱਥੇ, ਉਹਨਾਂ ਨੇ ਮੇਰੇ ਅੱਗੇ ਡਿਮਾਂਡ ਰੱਖੀ ਸੀ ਕਿ ਸਾਡੇ ਸਕੂਲ ਦੀ ਚਾਰ ਦੀਵਾਰੀ ਕਰਾ ਦਿਓ। ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਅਸੀਂ ਚਾਰ ਦੀਵਾਰੀ ਕਰਾਈ ਹੈ ਉੱਥੇ, ਤੇ ਉੱਥੇ ਬਾਥਰੂਮ ਬਣਵਾਏ ਨੇ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇ ਅਸੀਂ ਬਾਥਰੂਮ ਤਿਆਰ ਕਰਾਏ ਨੇ ਗੋਹ ਦੇ ਮਿਡਲ। ਤੇ ਗਰੋ ਗੋਹ ਦੇ ਹੀ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਉਹਦੀ ਵੀ ਚਾਰ ਦੀਵਾਰੀ ਦਾ ਕੰਮ ਸੀ, ਉਹ ਕਰਵਾਇਆ ਪੂਰਾ ਸਾਡਾ ਦੋ ਲੱਖ ਰੁਪਈਆ ਉਹਦੀ ਚਾਰ ਦੀਵਾਰੀ ਦੇ ਉੱਤੇ ਲੱਗਿਆ। ਸੋ ਇਹ ਅੱਜ ਦੇ ਛੇ ਸਕੂਲ ਸੀਗੇ। ਐਵੇਂ ਹੀ ਪਰਸੋਂ ਨੂੰ ਤੁਹਾਨੂੰ ਅਪਡੇਟ ਕਰਾਂਗੇ, ਪਰਸੋਂ ਨੂੰ ਵੀ ਸਾਡੇ ਛੇ ਸਕੂਲਾਂ ਦਾ ਅਸੀਂ ਉਦਘਾਟਨ ਕਰਨਾ, ਫਿਰ ਇੱਕ ਦਿਨ ਛੱਡ ਕੇ ਫਿਰ ਛੇ ਸਕੂਲਾਂ ਦਾ ਕਰਨਾ। ਐਦਾਂ ਕਰਕੇ ਇਹ ਅਸੀਂ ਜਾਣੀ ਕਿ ਸਕੂਲਾਂ ਦਾ ਜਿਹੜਾ ਅਸੀਂ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਸਿਹਤ ਦੇ ਖੇਤਰ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲੈ ਕੇ ਆ ਜਾਵਾਂਗੇ। ਤੇ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸ ਵਾਰ ਦਾ ਜਿਹੜਾ ਪੰਜਾਬ ਸਰਕਾਰ ਦਾ ਬਜਟ ਸੀ, ਉਹਦੇ ਵਿੱਚ ਤਕਰੀਬਨ ਤਕਰੀਬਨ ਪੌਣੇ ਅਠਾਰਾਂ ਹਜ਼ਾਰ ਕਰੋੜ ਰੁਪਈਆ, ਯਾਨੀ ਕਿ ਸਤਾਰਾਂ ਹਜ਼ਾਰ ਸੱਤ ਸੌ ਪੰਜਾਹ ਦੇ ਆਸ-ਪਾਸ ਕਰੋੜ ਰੁਪਈਆ ਸਿੱਖਿਆ ਦਾ ਬਜਟ ਰੱਖਿਆ ਗਿਆ, ਜਿਹੜਾ ਅੱਜ ਤੱਕ ਦਾ ਹਿਸਟਰੀ ਦਾ ਸਭ ਤੋਂ ਵੱਡਾ ਬਜਟ ਹੈ ਸਿੱਖਿਆ ਦੀ ਕ੍ਰਾਂਤੀ ਦੇ ਲਈ। ਜਿਸ ਦੇਸ਼ ਦਾ, ਜਿਸ ਖਿੱਤੇ ਦਾ ਬੱਚਾ ਪੜ੍ਹ ਲਿਖ ਜਾਂਦਾ ਨਾ, ਉਹ ਪੜ੍ਹਿਆ ਲਿਖਿਆ ਬੱਚਾ, ਇਹਨਾਂ ਬੱਚਿਆਂ ਚੋਂ ਕੋਈ ਡਾਕਟਰ ਬਣਨਾ, ਇਹਨਾਂ ਬੱਚਿਆਂ ਚੋਂ ਕੋਈ ਇੰਜੀਨੀਅਰ ਬਣਨਾ, ਇਹਨਾਂ ਬੱਚਿਆਂ ਚੋਂ ਕੱਲ੍ਹ ਨੂੰ ਕੋਈ ਸਾਇੰਟਿਸਟ ਬਣਨਾ, ਇਹਨਾਂ ਬੱਚਿਆਂ ਨੇ ਵੱਡੇ ਹੋ ਕੇ ਕਿਸੇ ਨੇ ਪੋਲੀਟੀਸ਼ੀਅਨ ਬਣ ਜਾਣਾ, ਕੋਈ ਐਮ ਐਲ ਏ ਬਣੂ, ਕੋਈ ਮੰਤਰੀ ਬਣੂ, ਕੋਈ ਚੇਅਰਮੈਨ ਬਣੂ। ਇਹ ਬੱਚੇ ਸਾਡੇ ਆਉਣ ਵਾਲੇ ਸਮੇਂ ਦਾ ਭਵਿੱਖ ਨੇ। ਔਰ ਜਿਸ ਘਰ ਦਾ ਬੱਚਾ ਪੜ੍ਹ ਲਿਖ ਜਾਂਦਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਕਿਹਾ ਕਰਦੇ ਸੀ ਕਿ ਜਿਹੜਾ ਜਿਹੜਾ ਸਿੱਖਿਆ ਨਾ, ਇਹ ਸ਼ੇਰਨੀ ਦੇ ਦੁੱਧ ਵਰਗੀ ਹੁੰਦੀ ਹੈ, ਜਿਹਨੇ ਦੁੱਧ ਪੀਤਾ ਉਹ ਸਿੱਖਿਆ ਦਾ ਉਹ ਦਿਹਾੜੇਗਾ ਜ਼ਰੂਰ। ਸੋ ਜਿਹੜੇ ਬੱਚੇ ਪੜ੍ਹ ਲਿਖ ਕੇ, ਉਹ ਪੜ੍ਹ ਲਿਖ ਕੇ ਆਪਣੇ ਹੱਕਾਂ ਪ੍ਰਤੀ ਵੀ ਜਾਗਰੂਕ ਹੁੰਦੇ ਨੇ, ਉਹ ਸਮਾਜ ਦਾ ਵੀ ਨਿਰਮਾਣ ਕਰਦੇ ਨੇ, ਚੰਗੇ ਸੁਹਿਰਦ ਸਮਾਜ ਦਾ ਨਿਰਮਾਣ ਕਰਦੇ ਨੇ। ਤਾਂ ਅੱਜ ਉਸ ਲਈ ਇਕੱਠੇ ਹੋਏ ਸੀ। ਇਕੱਠੇ ਹੋ ਕੇ ਅੱਜ ਜੋ ਤੁਹਾਨੂੰ ਮੈਂ ਆਂਕੜੇ ਦੱਸੇ ਨੇ, ਇਹ ਇਹ ਸਾਰੀ ਜੇ ਤੁਸੀਂ ਇਹ ਰਕਮ ਕਰੋ ਤਾਂ ਕਈ ਕਰੋੜ ਰੁਪਇਆ ਬਣ ਜਾਂਦਾ। ਕਈ ਕਰੋੜ ਰੁਪਇਆ ਲਾ ਕੇ ਆਹ ਸਿਰਫ ਅਸੀਂ ਹਲੇ ਅੱਜ ਦੇ ਛੇ ਸਕੂਲਾਂ ਦਾ ਦੱਸਿਆ, ਪਰਸੋਂ ਨੂੰ ਤੁਹਾਨੂੰ ਅਸੀਂ ਹੋਰ ਸਕੂਲਾਂ ਦੇ ਬਾਰੇ ਚ ਬੁਲਾ ਕੇ ਐਦਾਂ ਹੀ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ।